ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਹੁਣ ਅੱਜ ਕੱਲ੍ਹ ਧੁੱਪ ਵਿੱਚ ਜ਼ਿਆਦਾ ਬੈਠਦੀ ਪਈ ਹਾਂ ਅਤੇ ਅਤੇ ਧੁੱਪ ਕਰਕੇ ਟੈਨਿੰਗ ਹੋ ਗਈ ਹੈ ਮੇਰੇ ਫੇਸ 'ਤੇ। ਅਤੇ ਤੁਹਾਨੂੰ ਪਤਾ ਵਾ ਕਿ ਧੁੱਪ ਵਿੱਚ ਬੈਠਿਆਂ ਛਾਈਆਂ ਵੀ ਵੱਧ ਜਾਂਦੀਆਂ। ਅਤੇ ਇਹਦੇ ਲਈ ਮੈਂ ਮਤਲਬ ਜਦੋਂ ਮੈਨੂੰ ਲੱਗੇ ਕਿ ਮੇਰੇ ਫੇਸ 'ਤੇ ਟੈਨਿੰਗ ਹੋ ਗਈ ਆ ਜਾਂ ਜਦੋਂ ਮੈਨੂੰ ਲੋੜ ਹੋਏ, ਤਾਂ ਮੈਂ ਫਿਰ ਜਿਹੜਾ ਫੇਸ਼ੀਅਲ ਕਰਦੀ ਹਾਂ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਇਹ ਬਹੁਤ ਹੀ ਵਧੀਆ ਫੇ ਫੇਸ਼ੀਅਲ ਹੈ। ਜੇ ਮਾਰਕੀਟ ਦਾ ਫੇਸ਼ੀਅਲ ਤੁਸੀਂ ਲੈ ਆਓਗੇ ਤਾਂ ਉਹਨੇ ਵੀ ਇਹੋ ਰਿਜ਼ਲਟ ਦੇਣਾ ਜੋ ਤੁਸੀਂ ਆਹ ਘਰ ਵਿੱਚ ਕਰ ਲੈਣਾ। ਅਤੇ ਜਿਹੜਾ ਮਾਰਕੀਟ ਤੋਂ ਫੇਸ਼ੀਅਲ ਲਿਆਉਂਦੇ ਉਹ ਤਾਂ ਮੈਂ ਉਦੋਂ ਕਰਦੀ ਹਾਂ ਜਦੋਂ ਕਿਤੇ ਜਾਣਾ ਹੋਵੇ, ਪਾਰਟੀ ਵਗੈਰਾ ਹੋਵੇ, ਅਤੇ ਉਦੋਂ ਕਰਦੀ ਹਾਂ। ਅਤੇ ਘਰ ਵਿੱਚ ਮਤਲਬ ਮੈਂ ਇਹੀ ਫੇਸ਼ੀਅਲ ਕਰਦੀ ਹਾਂ ਜਦੋਂ ਧੁੱਪ ਨਾਲ ਟੈਨਿੰਗ ਹੋ ਗਈ ਹੋਵੇ ਜਾਂ ਘੱਟੇ ਮਿੱਟੀ ਵਿੱਚ ਜਾ ਕੇ ਟੈਨਿੰਗ ਹੋ ਗਈ ਹੋਵੇ। ਅਤੇ ਗਲੋ ਲਈ ਬਹੁਤ ਵਧੀਆ ਵਾ, ਵਿੰਟਰ ਫੇਸ਼ੀਅਲ ਆ। ਅਤੇ ਮਤਲਬ ਇਹਦੇ ਨਾਲ ਸਕਿੰਨ ਵੀ ਸਮੂਥ ਹੋ ਜੂਗੀ, ਜਿੱਦਾਂ ਸਾਡੀ ਸਕਿੰਨ ਡਰਾਈ ਰਹਿੰਦੀ ਆ, ਅਤੇ ਇਹਦੇ ਨਾਲ ਇਹ ਕਰਨ ਦੇ ਨਾਲ ਨਾਲ ਸਕਿੰਨ ਸਾਡੀ ਇੱਕਦਮ ਸੋਫਟ ਸਮੂਥ ਹੋ ਜੂਗੀ। ਅਤੇ ਜਿਹੜੇ ਵਿੱਚ ਇੰਗਰੀਡੀਐਂਟ ਆ, ਪਤਾ ਲੱਗ ਜਾਣਾ ਕਿ ਕਿਹੜੇ ਕਿਹੜੇ ਮੈਂ ਪਾਉਣੇ ਆ। ਜਿਹੜਾ ਤੁਹਾਨੂੰ ਸੂਟ ਨਾ ਕਰਦਾ ਹੋਊਗਾ, ਉਹ ਤੁਸੀਂ ਨਾ ਪਾਇਓ ਵਿੱਚ। ਬਾਕੀ ਇਹਦੇ ਕੋਈ ਸਾਈਡ ਇਫੈਕਟ ਨਹੀਂ ਹੈਗੇ, ਬਸ ਇਹੀ ਆ ਕਿ ਜਿਹੜੀ ਚੀਜ਼ ਤੁਹਾਨੂੰ ਨਹੀਂ ਸੂਟ ਕਰਦੀ ਉਹ ਨਾ ਪਾਇਓ ਵਿੱਚ। ਮੈਨੂੰ ਸਾਰੀਆਂ ਸੂਟ ਕਰ ਜਾਂਦੀਆਂ, ਇਸ ਕਰਕੇ ਮੈਂ ਸਾਰੀਆਂ ਪਾਈਆਂ ਹੋਈਆਂ ਵਾ। ਅਤੇ ਚਲੋ ਜੀ, ਫਿਰ ਦੇਖੋ ਵੀਡੀਓ ਜੀ। ਅਤੇ ਚਲੋ ਜੀ, ਸਟਾਰਟ ਕਰਦੇ ਹਾਂ ਜੀ। ਤੇ ਤੁਸੀਂ ਗਲੋ ਦੇਖਦੇ ਪਏ ਹੋ ਕਿ ਕਿੰਨੀ ਗਲੋ ਆਈ ਹੈ ਮੇਰੇ ਫੇਸ 'ਤੇ। ਤੇ ਦੇਖੋ ਜੀ ਤੁਸੀਂ ਫਿਰ ਵੀਡੀਓ। ਤੇ ਪਹਿਲਾਂ ਫ ਫਸਟ ਸਟੈਪ 'ਚ ਮੈਂ ਤੁਹਾਨੂੰ ਬਲੀਚ ਦੱਸਾਂਗੀ, ਉਹ ਤੋਂ ਬਾਅਦ ਕਲੀਨਜ਼ਰ, ਫਿਰ ਸਕਰਬ ਅਤੇ ਫਿਰ ਪੈਕ। ਠੀਕ ਹੈ ਜੀ, ਚਲੋ ਜੀ ਸਟਾਰਟ ਕਰਦੇ ਹਾਂ ਜੀ।
ਦਹੀਂ ਦੀ ਜ਼ਿਆਦਾ ਸਟੈਪਸ ਵਿੱਚ ਲੋੜ ਹੈ, ਇਸ ਲਈ ਦਹੀਂ ਦਾ ਪਹਿਲਾਂ ਇਹਨਾਂ ਨੂੰ ਛੰਨੀ 'ਚ ਪਾ ਕੇ ਨਿਚੋੜ ਲੈਣਾ।
ਇਹ ਮੇਰਾ ਫੇਸ ਤੁਸੀਂ ਦੇਖ ਰਹੇ ਹੋ ਫੇਸ਼ੀਅਲ ਕਰਨ ਤੋਂ ਪਹਿਲਾਂ। ਫੇਸ ਨੂੰ ਵਾਸ਼ ਮੈਂ ਕਰ ਲਿਆ ਹੋਇਆ ਵਾ ਤੇ ਹੁਣ ਬਣਾਉਂਦੇ ਹਾਂ ਆਪਾਂ, ਪਹਿਲਾਂ ਬਲੀਚ ਦੀ ਤਿਆਰੀ ਕਰਦੇ ਹਾਂ। ਬਲੀਚ ਬਣਾਉਣ ਲਈ ਚਾਹੀਦੇ ਸਾਨੂੰ ਨਿੰਬੂ, ਟਮਾਟਰ ਤੇ ਦਹੀਂ। ਤੇ ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਉਹ ਤੇ ਚਾਹੀਦਾ ਚਾਹੀਦਾ ਵਾ। ਤੇ ਅਸੀਂ ਟਮਾਟਰ ਨੂੰ ਗ੍ਰੇਟ ਕਰ ਲੈਂਦੇ ਹਾਂ। ਇਹਨੂੰ ਪਹਿਲਾਂ ਵਾਸ਼ ਕਰ ਲੈਣਾ ਚੰਗੀ ਤਰ੍ਹਾਂ। ਹਾਫ ਟਮਾਟਰ ਅਸੀਂ ਲੈ ਲੈਣਾ ਤੇ ਹਾਫ ਹੀ ਬਹੁਤ ਹੋਣਾ ਸਾਡੇ ਲਈ। ਤੇ ਇਹ ਜਿਹੜਾ ਛਿਲਕਾ ਬਚਿਆ ਵਾ, ਇਹਨੂੰ ਤੁਸੀਂ ਜਦੋਂ ਫੇਸ਼ੀਅਲ ਟਾਈਮ ਮਸਾਜ ਕਰਨੀ, ਇਹਨੂੰ ਉਹਦੇ ਲਈ ਵੀ ਯੂਜ਼ ਕਰ ਸਕਦੇ ਹੋ। ਤੇ ਇਸ ਟਮਾਟਰ ਦਾ ਅਸੀਂ ਜੂਸ ਛਾਣ ਲੈਂਦੇ ਹਾਂ। ਇਹਦੇ ਵਿੱਚ ਹੁਣ ਅਸੀਂ ਪਾ ਦਿੰਦੇ ਨਿੰਬੂ ਥੋੜ੍ਹਾ ਜਿਹਾ। ਨਿੰਬੂ ਬਲੀਚਿੰਗ ਦਾ ਕੰਮ ਕਰਦਾ ਹੈ। ਇਹ ਮੈਂ ਅਨਾਰ, ਸੰਤਰੇ, ਨਿੰਬੂ ਅਤੇ ਇਹਨਾਂ ਦੇ ਛਿਲਕਿਆਂ ਦਾ ਮੈਂ ਪਾਊਡਰ ਬਣਾਇਆ ਸੀ, ਇਹ ਮੈਂ ਥੋੜ੍ਹਾ ਜਿਹਾ ਪਾ ਦਿੰਦੀ ਇਹਦੇ ਵਿੱਚ, ਅੱਧਾ ਕੁ ਚਮਚ। ਅਤੇ ਬਾਕੀ ਆਪਾਂ ਪਾਉਂਦੇ ਹਾਂ ਵੇਸਣ। ਵੇਸਣ ਆਪਣੇ ਹਿਸਾਬ ਨਾਲ ਪਾਉਣਾ, ਜਿੰਨੇ ਕੁ ਨਾਲ ਪੇਸਟ ਬਣ ਜੇ ਇਹਦੀ। ਅਤੇ ਹੁਣ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾ ਦਿੰਦੇ ਹਾਂ।
ਜਿਨ੍ਹਾਂ ਨੂੰ ਸੂਟ ਨਹੀਂ ਕਰਦੀ ਹਲਦੀ ਉਹ ਨਾ ਪਾਇਓ, ਮੈਨੂੰ ਸੂਟ ਕਰ ਜਾਂਦੀ, ਇਸ ਲਈ ਮੈਂ ਹਲਦੀ ਪਾ ਲੈਣੀ ਹੈ। ਅਤੇ ਹਲਦੀ ਬਿਲਕੁਲ ਥੋੜ੍ਹੀ ਜਿਹੀ ਪਾਉਣੀ ਹੈ, ਬਹੁਤ ਜ਼ਿਆਦਾ ਹਲਦੀ ਨਹੀਂ ਪਾਉਣੀ। ਇਹਨੂੰ ਮਿਕਸ ਕਰ ਲੈਂਦੇ ਹਾਂ। ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਦਹੀਂ ਐਡ ਕਰ ਲੈਂਦੇ ਹਾਂ। ਦੇਖੋ, ਇਹ ਪਤਲਾ ਹੈ ਥੋੜ੍ਹਾ ਜਿਹਾ, ਅਤੇ ਇਹਦੇ ਵਿੱਚ ਅਸੀਂ ਥੋੜ੍ਹਾ ਹੋਰ ਵੇਸਣ ਐਡ ਕਰ ਲੈਂਦੇ ਹਾਂ। ਪਹਿਲਾਂ ਤਾਂ ਇਹਦੇ ਵਿੱਚ ਦਹੀਂ ਐਡ ਥੋੜ੍ਹਾ ਜਿਹਾ ਕਰ ਲੈਂਦੇ ਹਾਂ, ਫਿਰ ਵੇਸਣ ਦਾ ਸਾਨੂੰ ਹਿਸਾਬ ਲੱਗ ਜੂਗਾ ਕਿ ਕਿੰਨਾ ਕੁ ਵੇਸਣ ਪਾਉਣਾ ਇਹਦੇ 'ਚ। ਟਮਾਟਰ ਅਤੇ ਜਿਹੜਾ ਨਿੰਬੂ ਆ, ਇਹਨੇ ਬਲੀਚਿੰਗ ਦਾ ਕੰਮ ਕਰਨਾ, ਅਤੇ ਵੇਸਣ ਵੀ ਤੁਹਾਨੂੰ ਪਤਾ ਗਲੋ ਲਈ ਕਿੰਨਾ ਵਧੀਆ ਹੁੰਦਾ ਵਾ। ਅਤੇ ਹੁਣ ਇਹਨੂੰ ਆਪਾਂ ਅਪਲਾਈ ਕਰ ਲੈਂਦੇ ਹਾਂ। ਹੁਣ ਇਹ ਸੁੱਕ ਚੁੱਕਾ ਅਤੇ ਇਹਨੂੰ ਹੁਣ ਉਤਾਰ ਦਿੰਦੇ ਹਾਂ। ਇਹਨੂੰ ਮੈਂ ਥੋੜ੍ਹਾ ਗਿੱਲਾ ਕਰ ਲਿਆ ਅਤੇ ਜਿਹੜਾ ਟਮਾਟਰ ਦਾ ਛਿਲਕਾ ਵਾ, ਇਹਦੇ ਨਾਲ ਹੁਣ ਆਪਾਂ ਇਹਨੂੰ ਉਤਾਰ ਲੈਣਾ। ਫਸਟ ਸਟੈਪ ਨਾਲ ਹੀ ਕਿੰਨਾ ਵਧੀਆ ਆ ਰਿਹਾ। ਇਹਦੇ ਵਿੱਚ ਦਹੀਂ ਦਾ ਯੂਜ਼ ਕੀਤਾ ਸੀ, ਇਸ ਕਰਕੇ ਸਕਿਨ ਜਿਹੜੀ ਆ ਡਰਾਈ ਨਹੀਂ ਹੋਈ, ਸੋਫਟ ਸੋਫਟ ਜਿਹੀ ਹੋ ਗਈ ਸਕਿਨ। ਇਸੇ ਲਈ ਇਹ ਵਿੰਟਰ ਫੇਸ਼ੀਅਲ ਆ, ਕਿਉਂਕਿ ਇਹ ਫੇਸ਼ੀਅਲ ਕਰਦੇ ਕਰਦੇ ਤੁਹਾਡੀ ਸਕਿਨ ਬਿਲਕੁਲ ਡਰਾਈ ਨਹੀਂ ਹੋਣੀ।
ਬਲੀਚ ਤੇ ਕਲੀਨਜ਼ਰ ਦਾ ਕੰਮ ਪਹਿਲੇ ਸਟੈਪ 'ਚ ਹੀ ਹੋ ਗਿਆ ਵਾ, ਤੇ ਹੁਣ ਆਪਾਂ ਸਕਰਬ ਦੀ ਤਿਆਰੀ ਕਰਦੇ ਹਾਂ। ਸਕਰਬ ਬਣਾਉਂਦੇ ਹਾਂ। ਇਹਦੇ ਲਈ ਚੌਲਾਂ ਦਾ ਆਟਾ ਲਿਆ ਇੱਕ ਚਮਚ ਤੇ ਇੱਕ ਚਮਚ ਹੀ ਦਹੀਂ ਲਿਆ ਏ। ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਲੈਂਦੇ ਫਿਰ ਤੇ ਸ਼ਹਿਦ, ਮਤਲਬ ਤੁਸੀਂ ਅੱਧਾ ਕੁ ਚਮਚ ਸ਼ਹਿਦ ਪਾ ਲੈਣਾ ਤੇ ਮਿਕਸ ਕਰਦੇ ਇਹਨੂੰ। ਇਹ ਸਾਡਾ ਸਕਰਬ ਤਿਆਰ ਹੋ ਗਿਆ ਹੈ। ਰਾਈਸ ਫੇ ਜਿਹੜਾ ਹੁੰਦੇ ਆ ਚੌਲ, ਉਹਨਾਂ ਨਾਲ ਬਹੁਤ ਜ਼ਿਆਦਾ ਬਰਾਈਟਨੈਸ ਆਉਂਦੀ ਹੈ ਫੇਸ ਦੇ ਉੱਤੇ। ਸਕਰਬ ਕਰਨ ਤੋਂ ਪਹਿਲਾਂ ਆਪਾਂ ਸਟੀਮ ਲੈ ਲੈਂਦੇ ਹਾਂ ਤਾਂ ਕਿ ਸਾਡੇ ਸਾਰੇ ਰੋਮ ਛਿੱਦਰ ਜਿਹੜੇ ਆ, ਪੋਰਸ ਆ, ਉਹ ਖੁੱਲ੍ਹ ਜਾਣ ਤੇ ਜਦੋਂ ਆਪਾਂ ਸਕਰਬ ਕਰੀਏ ਤਾਂ ਸਾਰੇ ਜਿਹੜੀ ਗੰਦਗੀ ਉਹ ਠੰਡਾ ਹੋਣ ਤੋਂ ਬਾਅਦ ਅਸੀਂ ਹੁਣ ਸਕਰਬ ਅਪਲਾਈ ਕਰਕੇ ਤੇ ਇਹਨਾਂ ਮਸਾਜ ਕਰ ਲੈਂਦੇ ਹਾਂ।
ਪੋਰਸ ਵੀ ਨਿਕਲ ਜਾਵੇ।
ਹੁਣ ਪਹੁੰਚ ਚੁੱਕੇ ਹਾਂ ਅਸੀਂ ਲਾਸਟ ਸਟੈਪ ਤੇ। ਇਹ 'ਚ ਆਪਾਂ ਪੈਕ ਬਣਾਵਾਂਗੇ। ਇਹਦੇ ਲਈ ਸਾਨੂੰ ਆਲੂ ਚਾਹੀਦਾ। ਆਲੂ ਨੂੰ ਚੰਗੀ ਤਰ੍ਹਾਂ ਧੋ ਲੈਣਾ ਤੇ ਗ੍ਰੇਟ ਕਰ ਲੈਣਾ ਬਰੀਕ ਵਾਲੇ ਪਾਸੇ,
ਕਿਉਂਕਿ ਬਰੀਕ ਸਾਈਡ ਤੋਂ ਕਰਾਂਗੇ ਤੇ ਜੂਸ ਚੰਗੀ ਤਰ੍ਹਾਂ ਜ਼ਿਆਦਾ ਨਿਕਲੇਗਾ। ਇਹਨੂੰ ਵੀ ਅਸੀਂ ਜੂਸ ਇਹਦਾ ਕੱਢ ਲੈਂਦੇ ਹਾਂ ਪੋਟੈਟੋ ਦਾ। ਟਮਾਟਰ ਵਾਲੀ ਪਲੇਟ 'ਚ ਹੀ ਮੈਂ ਕਰ ਲਿਆ ਸੀ ਇਹਨੂੰ।
ਇਹ ਜਿਹੜਾ ਆਲੂ ਹੈ, ਇਹ ਤੇ ਛਾਈਆਂ ਲਈ ਬਹੁਤ ਵਧੀਆ। ਜੇ ਕੋਈ ਰੋਜ਼ ਇਹਨੂੰ ਲਾਏ ਤਾਂ ਛਾਈਆਂ 'ਚ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਪਰ ਰੋਜ਼ ਲਗਾਇਆ ਨਹੀਂ ਜਾਂਦਾ, ਇੰਨਾ ਟਾਈਮ ਨਹੀਂ ਸਾਡੇ ਕੋਲ ਹੁੰਦਾ ਜਾਂ ਇੰਨਾ ਅਸੀਂ ਐਫਰਟ ਨਹੀਂ ਕਰਦੇ। ਮੈਂ ਖੁਦ ਵੀ ਨਹੀਂ ਇੰਨਾ ਕਰਦੀ ਕਿ ਰੋਜ਼ ਲਗਾਵਾਂ। ਹੁਣ ਅਸੀਂ ਇਹਦੇ ਵਿੱਚ ਕੌਫੀ ਪਾ ਲੈਂਦੇ ਇੱਕ ਪਾਊਚ। ਕੌਫੀ ਜਿਹੜੀ ਹੈ, ਇਹ ਸਾਰੀ ਟੈਨਿੰਗ ਵਗੈਰਾ ਸਭ ਰਿਮੂਵ ਕਰ ਦਿੰਦੀ ਹੈ। ਜੇ ਤੁਸੀਂ ਨਹੀਂ ਕੀਤੀ ਕਦੇ ਯੂਜ਼ ਕੌਫੀ, ਤਾਂ ਇੱਕ ਵਾਰੀ ਕਰਕੇ ਦੇਖਿਓ ਮੇਰੇ ਕਹਿਣ 'ਤੇ, ਜੇ ਤੁਹਾਨੂੰ ਸੂਟ ਕਰ ਜੇ ਤਾਂ। ਇਹ ਨਾ ਹੋਏ ਕਿ ਤੁਹਾਨੂੰ ਸੂਟ ਹੀ ਨਾ ਕਰਦੀ ਹੋਵੇ। ਵੈਸੇ ਮੈਨੂੰ ਤਾਂ ਸੂਟ ਕਰ ਜਾਂਦੀ ਹੈ। ਮਤਲਬ ਕਿਸੇ ਕਿਸੇ ਦੀ ਸਕਿਨ ਜ਼ਿਆਦਾ ਹੀ ਸੈਂਸਟਿਵ ਹੁੰਦੀ ਹੈ ਅਤੇ ਕਈ ਚੀਜ਼ਾਂ ਨਹੀਂ ਸੂਟ ਵੀ ਕਰਦੀਆਂ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਵੇਸਣ, ਕਿਉਂਕਿ ਪੈਕ ਬਣਾਉਣਾ ਹੋਏ ਤਾਂ ਵੇਸਣ ਨਾ ਪਵੇ, ਇੱਦਾਂ ਤਾਂ ਕਦੇ ਹੋ ਨਹੀਂ ਸਕਦਾ, ਕਿਉਂਕਿ ਵੇਸਣ ਨਾਲ ਹੀ ਇਹਨੇ ਬਾਈਂਡ ਹੋਣਾ ਵਾ ਇਹ ਜਿਹੜਾ ਵੀ ਜੂਸ ਹੈ। ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਸ਼ਹਿਦ ਪਾ ਦਿੰਦੇ ਹਾਂ ਅਸੀਂ, ਕਿਉਂਕਿ ਪੈਕ ਬਣਾਉਣਾ ਅਤੇ ਸ਼ਹਿਦ ਵੀ, ਪੈਕ ਜਿਹੜਾ ਸ਼ਹਿਦ ਦੇ ਬਿਨਾਂ ਅਧੂਰਾ ਵਾ। ਅਤੇ ਜੇ ਤੁਹਾਡੀ ਓਇਲੀ ਸਕਿਨ ਹੈ ਤਾਂ ਤੁਸੀਂ ਸ਼ਹਿਦ ਦੀ ਜਗ੍ਹਾ 'ਤੇ ਰੋਜ਼ ਵਾਟਰ ਪਾ ਸਕਦੇ ਹੋ। ਇਹ ਵੇਸਣ ਸਾਨੂੰ ਹੋਰ ਪਾਉਣਾ ਪੈਣਾ ਕਿਉਂਕਿ ਇਹ ਥੋੜ੍ਹਾ ਪਤਲਾ ਵਾ। ਅਤੇ ਪਹਿਲਾਂ ਤਾਂ ਆਪਾਂ ਦਹੀਂ ਪਾ ਲੈਂਦੇ ਹਾਂ। ਦਹੀਂ 'ਚ ਹੁੰਦਾ ਲੈਕਟਿਕ ਐਸਿਡ, ਜਿਹਦੇ ਜਿਹੜਾ ਸਕਿਨ ਲਈ ਬਹੁਤ ਵਧੀਆ ਵਾ। ਇਸ ਲਈ ਇਹ ਦਹੀਂ ਦਾ ਫੇਸ਼ੀਅਲ ਆ ਜ਼ਿਆਦਾ, ਇਹਦੇ ਵਿੱਚ ਜੋ ਯੂਜ਼ ਹੋਇਆ ਦਹੀਂ ਹੋਇਆ ਵਾ। ਅਤੇ ਨਾ ਜ਼ਿਆਦਾ ਪਤਲਾ ਅਤੇ ਨਾ ਜ਼ਿਆਦਾ ਸੰਘਣਾ ਇਹ ਹੋਣਾ ਚਾਹੀਦਾ। ਥੋੜ੍ਹਾ ਜਿਹਾ ਵੇਸਣ ਹੋਰ ਪਾਵਾਂਗੇ ਅਸੀਂ। ਜਿੱਦਾਂ ਮਾਰਕੀਟ ਤੋਂ ਪੈਕ ਮਿਲਦੇ ਆ ਅਤੇ ਉਹ ਦੇਖੇ ਤੁਸੀਂ ਕਿ ਕਿੱਦਾਂ ਦਾ ਉਹਨਾਂ ਦਾ ਟੈਕਸਚਰ ਹੁੰਦਾ ਵਾ, ਉੱਦਾਂ ਦਾ ਹੀ ਤੁਸੀਂ ਬਣਾ ਲੈਣਾ, ਕਰੀਮ ਜਿਹੀ ਵਰਗਾ। ਇਹ ਤਾਂ ਬਹੁਤ ਵਧੀਆ ਪੈਕ ਆ। ਜੇ ਤੁਸੀਂ ਇਹਨੂੰ ਇਕੱਲੇ ਨੂੰ ਵੀ ਲਗਾ ਲਿਆ ਕਰੋ ਜਦੋਂ ਤੁਹਾਡੇ ਟੈਨਿੰਗ ਹੋਈ ਆ ਹੋਏ, ਤਾਂ ਇਕੱਲਾ ਵੀ ਲੱਗ ਜੇ ਤਾਂ ਇਹਨੇ ਬਹੁਤ ਜ਼ਿਆਦਾ ਅਸਰ ਕਰ ਦੇਣਾ। ਇਹ ਪੈਕ ਤਾਂ ਮੈਂ ਬੱਚਿਆਂ ਦੇ ਵੀ ਲਗਾ ਦਿੰਦੀ ਹੁੰਦੀ, ਜਦੋਂ ਉਹਨਾਂ ਨੂੰ ਨਵਾਉਂਦੀ ਹਾਂ ਅਤੇ ਉਦੋਂ ਇਹ ਪੰਜ ਦਸ ਮਿੰਟ ਲਈ ਉਹਨਾਂ ਦੇ ਫੇਸ 'ਤੇ ਲਗਾ ਦਿੰਦੀ ਹੁੰਦੀ ਹਾਂ। ਵੈਸੇ ਆਪ ਖੁਦ ਫੇਸ਼ੀਅਲ ਕਰਨਾ ਹੋਵੇ ਫਿਰ ਤਾਂ ਫਟਾਫਟ ਹੋ ਜਾਂਦਾ, ਪਰ ਵੀਡੀਓ ਬਣਾਉਣ ਦੇ ਨਾਲ ਨਾਲ ਬਹੁਤ ਐਫਰਟ ਲੱਗਦਾ। ਅਤੇ ਇਸ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਕਿ ਇੰਨੀ ਮਿਹਨਤ ਕੀਤੀ ਹੁੰਦੀ ਵੀਡੀਓ ਬਣਾਉਣ 'ਤੇ, ਅਤੇ ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਬਹੁਤ ਵਧੀਆ ਫੀਲ ਹੁੰਦਾ। ਬਹੁਤ ਪਿਆਰੇ ਪਿਆਰੇ ਵੈਸੇ ਤੁਸੀਂ ਕਮੈਂਟ ਕਰਦੇ ਆ, ਜਿਹੜੇ ਨਹੀਂ ਕਰਦੇ ਉਹ ਵੀ ਕਮੈਂਟ ਕਰਿਆ ਕਰੋ। ਅਤੇ ਇਹ ਲਗਾ ਕੇ ਅਤੇ ਬੋਲਣਾ ਨਹੀਂ ਆ, ਅਜੇ ਤਾਂ ਗਿੱਲਾ ਗਿੱਲਾ ਮੈਂ ਬੋਲ ਰਹੀ ਹਾਂ, ਨਹੀਂ ਤਾਂ ਉੱਥੇ ਉੱਥੇ ਰਿੰਕਲਸ ਪੈ ਜਾਂਦੇ ਆ। ਜੇ ਅਸੀਂ ਇੱਦਾਂ ਲਗਾ ਕੇ ਜਦੋਂ ਸੁੱਕਦਾ ਹੋਏ ਤਾਂ ਉਦੋਂ ਬੋਲੀਏ, ਉੱਥੇ ਉੱਥੇ ਲਾਈਨਸ ਪੈ ਜਾਂਦੀਆਂ, ਰਿੰਕਲਸ ਨਹੀਂ, ਸੋਰੀ, ਲਾਈਨਸ, ਫਾਈਨ ਲਾਈਨਸ ਪੈ ਜਾਂਦੀਆਂ।
ਸ਼ਹਿਦ ਪਾਇਆ ਨਾ, ਉਹਦੇ ਨਾਲ ਬਹੁਤ ਜ਼ਿਆਦਾ ਸਮੂਥ ਹੋ ਗਏ। ਇਹਨਾਂ ਨੂੰ ਮੈਂ ਹੁਣ ਇਹਨੂੰ ਹੱਥਾਂ 'ਤੇ ਵੀ ਲਗਾ ਲੈਂਦੀ ਹਾਂ ਥੋੜ੍ਹੀ ਦੇਰ, ਹੱਥ ਵੀ ਥੋੜ੍ਹੇ ਸੋਫਟ ਅਤੇ ਟੈਨਿੰਗ ਫਰੀ ਹੋ ਜਾਣਗੇ। ਮੈਨੂੰ ਦੱਸਿਓ ਕਿ ਨੈਕਸਟ ਵੀਡੀਓ ਜਿਹੜੀ ਆ ਉਹਦੇ ਵਿੱਚ ਮੈਂ ਤੁਹਾਨੂੰ ਆਪਣੀ ਜਿਹੜੀ ਹੁਣ ਮੇਰੀ ਅਲੱਗ ਰੂਟੀਨ ਬਣੀ ਉਹ ਦੱਸਾਂਗੇ ਨਾ, ਕਿਉਂਕਿ ਪਹਿਲਾਂ ਮੈਂ ਘਰ ਦੇ ਕੰਮਾਂ 'ਚ ਲੱਗੀ ਰਹਿੰਦੀ ਸੀ ਅਤੇ ਹੁਣ ਘਰ ਦੇ ਕੰਮਾਂ ਤੋਂ ਥੋੜ੍ਹੀ ਰੈਸਟ ਮਿਲੀ ਹੈ ਅਤੇ ਮੈਂ ਹੁਣ ਆਪਣੇ ਆਪਣੇ ਵੱਲ ਜ਼ਿਆਦਾ ਧਿਆਨ ਦਿੰਦੀ ਪਈ ਹਾਂ। ਅਤੇ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਮੈਂ ਕਿੱਦਾਂ ਕਿੱਦਾਂ ਕੀ ਕੀ ਕਰਦੀ ਹਾਂ ਸਾਰਾ ਦਿਨ ਆਪਣੇ ਵੱਲ ਧਿਆਨ ਦੇਣ ਲਈ, ਤਾਂ ਤੁਸੀਂ ਕਮੈਂਟ ਕਰਿਓ। ਵੈਸੇ ਅਜੇ ਦੋ ਕੁ ਦਿਨ ਹੋਇਆ ਮੈਨੂੰ, ਇੱਕ ਦੋ ਦਿਨ ਹੋਇਆ ਸਟਾਰਟ ਕੀਤੇ ਨੂੰ, ਅਤੇ ਪਹਿਲਾਂ ਤਾਂ ਮੈਂ ਰੈਸਟ ਹੀ ਕੀਤੀ ਆ ਅਤੇ ਹੁਣ ਨਾਲ ਨਾਲ ਮੈਂ ਤੁਹਾਨੂੰ ਰੋਜ਼ ਦੱਸਿਆ ਕਰਾਂਗੀ। ਫਿਰ ਜੇ ਤੁਹਾਨੂੰ ਵਧੀਆ ਲੱਗੇਗੀ ਰੂਟੀਨ ਤਾਂ ਫਿਰ ਮੈਂ ਤੁਹਾਨੂੰ ਰੋਜ਼ ਰੋਜ਼ ਆਪਣਾ ਚੈਲੰਜ ਥਰਟੀ ਦੇ ਡੇਜ਼ ਦਾ ਲਵਾਂਗੀ ਆਪਣੀ ਕੇਅਰ ਕਰਨ ਲਈ, ਅਤੇ ਤੁਹਾਨੂੰ ਮਤਲਬ ਨਾਲ ਨਾਲ ਹਰ ਦਿਨ ਵੀਡੀਓ ਪਾਇਆ ਕਰਾਂਗੀ ਆਪਣੇ। ਜੇ ਮੇਰੇ ਕੋਲ ਕੁਛ ਨਹੀਂ ਵੀ ਹੋਇਆ ਫੋਲੋ ਉਸ ਦਿਨ, ਉਹ ਵੀ ਤੁਹਾਨੂੰ ਮੈਂ ਦੱਸਾਂਗੀ ਕਿ ਅੱਜ ਮੈਂ ਅੱਜ ਮੇਰੇ ਕੋਲ ਇਹ ਨਹੀਂ ਹੋਇਆ ਅਤੇ ਉਹਦਾ ਰੀਜ਼ਨ ਵਗੈਰਾ ਸਾਰਾ ਕੁਝ ਦੱਸਿਆ ਕਰਾਂਗੀ। ਇਹਨੂੰ ਲਿਪਸ 'ਤੇ ਵੀ ਲਗਾ ਲੈਂਦੇ ਹਾਂ, ਥੋੜ੍ਹੇ ਲਿਪਸ ਵੀ ਸਮੂਥ ਹੋ ਜਾਣਗੇ ਕਿਉਂਕਿ ਦਹੀਂ ਅਤੇ ਸ਼ਹਿਦ ਪਿਆ ਇਹਦੇ ਵਿੱਚ।
ਪੈਕ ਸੁੱਕ ਚੁੱਕਾ ਦਸ ਪੰਦਰਾਂ ਮਿੰਟ ਬਾਅਦ, ਤੇ ਹੁਣ ਇਹਨੂੰ ਗਿੱਲਾ ਕਰਕੇ ਤੇ ਥੋੜ੍ਹੀ ਜਿਹੀ ਮਸਾਜ ਕਰ ਲੈਂਦੇ ਹਾਂ ਇਹਦੀ। ਹੁਣ ਮੈਂ ਧੋ ਲਿਆ ਤੇ ਦੇਖੋ ਕਿੰਨੀ ਬ੍ਰਾਈਟ ਸਕਿਨ ਹੋਈ ਆ ਤੇ ਗਲੋਇੰਗ ਆ, ਜਿਵੇਂ ਛਾਈਆਂ ਦਾ ਵੀ ਫਰਕ ਪਿਆ ਹੈ। ਪੈਕ ਲਾਉਣਾ ਇਸ ਲਈ ਵੀ ਜ਼ਰੂਰੀ ਆ ਕਿ ਸਾਡੇ ਜਿਹੜੇ ਓਪਨ ਪੋਰ ਆ ਉਹ ਕਲੋਜ਼ ਹੋ ਜਾਂਦੇ ਆ। ਐਲੋਵੇਰਾ ਜੈਲ ਜਿਹੜੀ ਆ ਮੈਂ ਵਿੱਚ ਪਾਉਣਾ ਭੁੱਲ ਗਈ ਸੀ ਪੈਕ ਦੇ, ਇਸ ਲਈ ਮੈਂ ਹੁਣ ਲਗਾ ਰਹੀ ਹਾਂ। ਤੁਸੀਂ ਵਿੱਚ ਪਾ ਲੈਣਾ ਤੇ ਜੇ ਇੱਦਾਂ ਲਗਾਉਣੀ ਹੈ ਇੱਦਾਂ ਵੀ ਲਗਾ ਸਕਦੇ ਹੋ, ਤੇ ਜੇ ਇਕੱਲੀ ਵੀ ਤੁਸੀਂ ਰੋਜ਼ ਵਿਟਾਮਿਨ ਈ ਦਾ ਕੈਪਸੂਲ ਪਾ ਕੇ ਲਗਾ ਲਓ ਤਾਂ ਬਹੁਤ ਵਧੀਆ ਰਿਜ਼ਲਟ ਆਉਂਦਾ ਇਹਦਾ, ਗਲੋਇੰਗ ਫੇਸ ਹੋ ਜਾਂਦਾ। ਤੇ ਮੈਂ ਉਹ ਵੀਡੀਓ ਪਾਈ ਹੋਈ ਹੈ ਪ੍ਰੋਪਰ, ਉਹ ਤੁਸੀਂ ਵੇਖ ਸਕਦੇ ਹੋ ਉੱਪਰ ਆਈ ਬਟਨ 'ਚ ਦਿੱਤੀ ਹੋਈ ਉੱਪਰ। ਜੇ ਦਿਨੇ ਕੀਤਾ ਫੇਸ਼ੀਅਲ ਤਾਂ ਸਨਸਕਰੀਨ ਲਗਾ ਲਓ, ਜੇ ਰਾਤ ਨੂੰ ਕੀਤਾ ਤਾਂ ਮੋਇਸਚਰਾਈਜ਼ਰ ਲਗਾ ਲਓ, ਤੇ ਬਸ ਡਨ ਹੋ ਗਿਆ ਸਾਡਾ।